ਸਤਿ ਸ੍ਰੀ ਅਕਾਲ ਦੋਸਤੋ, ਖਬਰਾਂ ਵਾਲੇ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲੇ ਦੇ ਜ਼ਿਲ੍ਹਾ ਪਿੰਡ ਰਾੜਮਾ ਦੇ ਵਿੱਚ। ਕਿਸਾਨ ਜਥੇਬੰਦੀ ਵੱਲੋਂ ਕਾਫੀ ਇਕੱਠ ਕੀਤਾ ਗਿਆ ਗਾ ਤੇ ਅ, ਕੀ ਮੰਗਾਂ ਨੂੰ ਲੈ ਕੇ ਇਕੱਠ ਕੀਤਾ, ਸਰਕਾਰ ਮੋਦੀ ਸਰਕਾਰ ਦੇ ਖਿਲਾਫ ਇਹਨਾਂ ਦੁਬਾਰਾ ਇੱਕ ਸੰਗਠਨ ਸ਼ੁਰੂ ਕੀਤਾ ਗਾ। ਗੱਲ ਕਰਾਂਗੇ ਇੱਥੋਂ ਦੇ ਜੋ ਪ੍ਰਧਾਨ ਹੈ ਜੀ। ਸਰ, ਕੀ ਨਾਮ ਆ ਤੁਹਾਡਾ?
ਕੇਵਲ ਸਿੰਘ ਪੜੀ, ਜ਼ਿਲ੍ਹਾ ਜਨਰਲ ਸਕੱਤਰ, ਮਲੇਰਕੋਟਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਸਰ, ਗੱਲ ਕਰੀਏ ਅੱਜ ਤੁਸੀਂ ਕਾਫੀ ਜ਼ਿਆਦਾ ਇਕੱਠ ਕੀਤਾ, ਅ, ਕੀ ਮੰਗਾਂ ਨੂੰ ਲੈ ਕੇ ਔਰ ਕੀ ਕਾਰਨ ਆ ਕਿ ਤੁਹਾਨੂੰ ਦੁਬਾਰਾ ਇਕਜੁੱਟ ਦੁਬਾਰਾ ਹੋਣਾ ਪਿਆ, ਇੰਨੇ ਇਕੱਠ ਦੇ ਵਿੱਚ ਰਾੜਵਾ ਪਿੰਡ ਦੇ ਵਿੱਚ ਖੁੱਲੀ ਜਗ੍ਹਾ ਤੇ ਇਕੱਠ ਕੀਤਾ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕਰਕੇ, ਜਿੱਥੇ ਮੋਦੀ ਸਰਕਾਰ ਇਹ ਕਹਿੰਦਾ ਸੀ ਕਿ ਕਿਸਾਨ ਮੋਰਚਾ ਟੁੱਟ ਗਿਆ, ਖਿੰਡ ਗਿਆ, ਵੱਖ-ਵੱਖ ਹੋ ਗਿਆ, ਉਹ ਤਾਕਤ ਅੱਜ ਮੋਦੀ ਸਰਕਾਰ ਨੂੰ ਦਿਖਾਉਂਦੇ ਕਿ ਜਿਹੜੀ ਵਾਅਦਾ ਖਿਲਾਫੀ ਕਰ ਰਿਹਾ ਮੋਦੀ ਸਰਕਾਰ। ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਐਲਾਨ ਹੋਇਆ ਸੀ ਮੋਰਚੇ ਦਾ, ਸਮਾਪਤੀ ਵੇਲੇ ਉਦੋਂ ਮੀਟਿੰਗ ਹੋਈ ਸੀ, ਤਾਂ ਉਦੋਂ ਮੋਦੀ ਸਰਕਾਰ ਮੰਨਿਆ ਸੀ ਕਿ ਗਰੰਟੀ ਕਾਨੂੰਨ ਜਿਹੜਾ ਉਹ ਅਸੀਂ ਬਣਾਵਾਂਗੇ, ਤਾਂ ਉਹ ਅਜੇ ਅੱਜ ਤੱਕ ਉਹ ਗਰੰਟੀ ਕਾਨੂੰਨ ਨਹੀਂ ਬਣਾਇਆ। ਜਿਹੜੇ ਅੰਦੋਲਨ ਦੇ ਦੌਰਾਨ ਕਿਸਾਨਾਂ ਦੇ ਸਿਰ ਪਰਚੇ ਹੋਏ ਆ, ਉਹ ਅਜੇ ਤੱਕ ਰੱਦ ਨਹੀਂ ਹੋਏ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਅਜੇ ਤੱਕ ਸਜ਼ਾਵਾਂ ਨਹੀਂ ਦਿੱਤੀਆਂ। ਕਿਸਾਨਾਂ ਮਜ਼ਦੂਰਾਂ ਦੇ ਸਿਰ ਜਿਹੜਾ ਕਰਜ਼ਾ ਹੈ, ਇਹਦੀ ਗੱਲ ਕਿਹਾ ਸੀ ਮੋਦੀ ਸਰਕਾਰ ਨੇ, ਅਜੇ ਤੱਕ ਉਹਦੇ ਤੇ ਜਾਣੀ ਕੋਈ ਇੱਧਰ ਧਿਆਨ ਨਹੀਂ ਸਰਕਾਰ ਦਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਿੱਥੇ ਸਰਕਾਰ ਆਪਦੀ ਤਾਕਤ ਦਿਖਾ ਰਹੀ ਹੈ, ਵਿਦੇਸ਼ਾਂ ਦੇ ਵਿੱਚ ਆਪਦੀ ਤਾਕਤ ਦਿਖਾ ਰਹੀ ਹੈ, ਤਾਂ ਉੱਥੇ ਕਿਸਾਨ ਅੱਜ ਪੂਰੇ ਭਾਰਤ ਦੇ ਵਿੱਚ ਇਸ ਮੋਦੀ ਨੂੰ ਤਾਕਤ ਦਿਖਾ ਰਹੇ ਆ ਕਿ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਮੋਦੀ ਸਰਕਾਰ ਨੂੰ ਕਿ ਇਹ ਲੋਕ ਜਦੋਂ ਸੜਕਾਂ ਤੇ ਆ ਜਾਣ ਤਾਂ ਕੋਈ ਵੀ ਸਰਕਾਰ ਉਹਨੂੰ ਗੋਡਿਆਂ ਪਰਨੇ ਕਰ ਲੈਂਦੇ ਆ, ਆਪਦੇ ਹੱਕ ਲੈਣ ਜਾਣਦੇ ਆ। ਇਹ ਤਾਕਤ ਅੱਜ ਅਸੀਂ ਦਿਖਾਉਣ ਲਈ ਪੂਰੇ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਟਰੈਕਟਰ ਮਾਰਚ ਕਰ ਰਹੇ ਹਾਂ। ਜਿਹੜੀ ਇੱਥੋਂ ਰਾੜਮਾ ਦੇ ਉੱਤੋਂ ਵੀ ਸਾਡਾ ਦੋ ਸੌ ਦਾ ਟਰੈਕਟਰ ਮਾਰਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇੱਥੋਂ ਚੱਲੂਗਾ। ਵੱਖ-ਵੱਖ ਜਥੇਬੰਦੀਆਂ ਮੰਡੀਆਂ ਦੇ ਵਿੱਚ ਇਕੱਠੀ ਹੋਈ ਆ ਮਲੇਰਕੋਟਲੇ, ਉਹ ਮੰਡੀ ਦੇ ਵਿੱਚ ਰੂਟ ਤੈਅ ਕਰਨਗੇ। ਸਾਡਾ ਇੱਥੋਂ ਜਿਹੜਾ ਸਾਡਾ ਧਰਨਾ ਚੱਲਦਾ, ਇੱਥੋਂ ਅਸੀਂ ਰੂਟ ਤੈਅ ਕਰਦੇ ਹੋਏ ਮਲੇਰਕੋਟਲੇ ਡੀਸੀ ਦਫ਼ਤਰ ਅੱਗੇ ਜਾਵਾਂਗੇ।
ਜੇ ਆਪਾਂ ਗੱਲ ਕਰੀਏ ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਆ ਤੇ ਅੱਜ ਦਾ ਹੀ ਦਿਨ ਕਿਉਂ ਚੁਣਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ?
ਅੱਜ ਦਾ ਅਸੀਂ ਇਸੇ ਕਰਕੇ ਚੁਣਿਆ ਗਿਆ ਕਿ ਮੋਦੀ ਸਰਕਾਰ ਡਰਾਮੇ ਕਰਦੀ ਆ, ਦਿਖਾਉਂਦੀ ਆ ਕਿ ਸਾਡੀ ਤਾਕਤ ਐਡੀ ਵੱਡੀ ਆ, ਸਾਡੇ ਹੱਥ ਆ ਪਾਵਰਾਂ ਨੇਗੀਆਂ। ਉੱਥੇ ਅਸੀਂ ਕਹਿੰਦੇ ਆ ਕਿ ਆਹ ਕਿਸਾਨ ਦੁਖੀ ਕਿਸਾਨ ਨੇਗੇ, ਇਹਨਾਂ ਦੀ ਬਾਂਹ ਫੜ, ਵਿਦੇਸ਼ਾਂ ਨੂੰ ਤਾਕਤ ਦਿਖਾਉਣ ਦੀ ਲੋੜ ਨਹੀਂ, ਤਾਕਤ ਤੇਰੀ ਆਹ ਹੈਗੀ ਆ, ਕਿਸਾਨਾਂ ਦੀ ਬਾਂਹ ਫੜ। ਜਦ ਮੋਦੀ ਸਰਕਾਰ ਸਾਡੀ ਮੰਨ ਨਹੀਂ ਰਹੀ ਤਾਂ ਮਜਬੂਰਨ ਸਾਨੂੰ ਵਿਦੇਸ਼ਾਂ ਤੱਕ ਇਹ ਗੱਲ ਤੁਹਾਡੇ ਜ਼ਰੀਏ ਜਾਣੀ ਆ ਕਿ ਦੁਖੀ ਕਿਸਾਨ ਆਪਣੇ ਟਰੈਕਟਰ ਲੈ ਕੇ ਆਹ ਡੀਸੀ ਦਫ਼ਤਰਾਂ ਅੱਗੇ ਆਪਣੀਆਂ ਮੰਗਾਂ ਲੈਣ ਆਏ ਆ। ਅਸੀਂ ਮੰਗਾਂ ਜਿਹੜੀਆਂ ਰਹਿੰਦੀਆਂ ਨੇ ਉਹ ਯਾਦ ਕਰਾਉਣ ਲਈ ਡੀਸੀ ਦਫ਼ਤਰਾਂ ਅੱਗੇ ਜਾ ਰਹੇ ਹਾਂਗੇ।
ਕੀ ਲੱਗਦਾ ਗਾ ਕਿ ਮੋਦੀ ਸਰਕਾਰ ਹੁਣ ਤੱਕ ਤਾਂ ਝੇਪੀ ਨਹੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅ, ਤੁਹਾਡੇ ਜਿੱਦਾਂ ਇਕੱਠ ਪਹਿਲਾਂ ਕੀਤਾ ਤੇ ਉੱਥੇ ਧਰਨੇ ਲਾਏ ਤੇ ਦਿੱਲੀ ਜਾ ਕੇ ਉੱਦਾਂ ਦਾ ਮਾਹੌਲ ਦੁਬਾਰਾ ਫਰਵਰੀ ਤੋਂ ਇੱਕ ਟਾਈਮ ਲੈ ਦਿੱਤਾ ਗਿਆ ਗਾ, ਲੱਗਦਾ ਵੀ ਮੋਦੀ ਝੁ- ਝਿਪੂਗਾ ਕਿਸਾਨਾਂ ਮੂਹਰੇ?
ਮੋਦੀ ਤਾਂ ਪਹਿਲਾਂ ਵੀ ਕਹਿੰਦੇ ਸੀ ਕਿ ਮੋਦੀ ਜਿਹੜੀ ਗੱਲ ਕਹਿੰਦਾ ਉਹ ਤੋਂ ਪਿੱਛੇ ਨਹੀਂ ਹਟਦਾ, ਪਰ ਜਦੋਂ ਲੋਕ ਇਕੱਠੇ ਹੋ ਜਾਣ ਤਾਂ ਵੱਡੇ ਵੱਡੇ ਮੋਦੀ ਵਰਗੇ ਕੀ ਵੱਡੇ ਵੱਡਿਆਂ ਨੂੰ ਵੀ ਗੋਡਿਆਂ ਪਰਨੇ ਕਰ ਲੈਂਦੇ ਆ। ਇਹ ਚੌਵੀ ਆ ਗਈ ਆ, ਵੋਟਾਂ ਨੇਗੀਆਂ। ਵੋਟਾਂ ਜਦੋਂ ਆਉਂਦੀਆਂ, ਜਦੋਂ ਐਂ ਲੋਕ ਇਕੱਠੇ ਹੁੰਦੇ ਆ ਤਾਂ ਇਹਨਾਂ ਨੂੰ ਮਜਬੂਰ ਕਰ ਦਿੰਦੇ ਆ। ਮਜਬੂਰ ਹੋਊਗਾ ਮੋਦੀ।
ਕੀ ਕਿੱਥੇ ਕਿੱਥੇ ਕਮੀ ਪੇਸ਼ੀ ਰਹਿੰਦੀ ਆ ਗਈ ਆ ਕਿ ਜਦੋਂ ਇੱਕ ਵਾਰੀ ਦਿੱਲੀ ਧਰਨਾ ਲਗਾ ਕੇ ਚੁਕਾਇਆ ਚੱਕਿਆ ਗਿਆ, ਸਾਰੀਆਂ ਸ਼ਰਤਾਂ ਮੰਨੀਆਂ ਗਈਆਂ ਜੋ ਵੀ ਤੁਹਾਡੀਆਂ ਮੰਗਾਂ ਦੀਆਂ, ਤੇ ਕੀ ਕਾਰਨ ਰਿਹਾ, ਕਿੱਥੇ ਕਮਜ਼ੋਰੀ ਰਹੀ ਕਿ ਦੁਬਾਰਾ ਫੇਰ ਧਰਨਿਆਂ ਦੀ ਲੋੜ ਪਈ?
ਦੇਖੋ, ਵਿਸ਼ਵਾਸ ਕਰਿਆ ਦੀ ਮੋਦੀ ਸਰਕਾਰ ਤੇ ਕਿ ਇਹਨੇ ਸਮਾਂ ਲਿਆ ਸੀ ਕਿ ਧਰਨਾ ਤੁਸੀਂ ਸਮਾਪਤ ਕਰ ਲਓ, ਕਾਨੂੰਨ ਵਾਪਸ ਹੋ ਗਏ ਆ, ਜਿਹੜੀਆਂ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ ਇਹ ਮੈਂ ਜ਼ਰੂਰ ਇਹ ਪੂਰੀਆਂ ਕਰਾਂਗੇ, ਪਰ ਇਹ ਵਾਅਦਾ ਖਿਲਾਫੀ ਤੋਂ ਭੱਜਿਆ ਗਾ ਮੋਦੀ ਸਰਕਾਰ, ਜਿਹਦੇ ਲਈ ਦੁਬਾਰੇ ਸਾਨੂੰ ਅੰਦੋਲਨ ਕਰਨਾ ਪੈ ਰਿਹਾ ਗਾ।
ਇਹ ਪੰਜ- ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਸ- ਸਰਕਾਰ ਦਾ ਕਿੰਨਾ ਕੁ ਕਿਸਾਨਾਂ ਨੂੰ ਸਾਥ ਮਿਲ ਰਿਹਾ ਹੈਗਾ?
ਪੰਜਾਬ ਸਰਕਾਰ ਵੀ ਉਹਨਾਂ ਲਾਈਨਾਂ ਦੀ ਚੱਲ ਰਹੀ ਹੈ ਜਿਵੇਂ ਪਿਛਲੇ ਕਰਦੇ ਸੀ, ਉਹਨਾਂ ਤੋਂ ਅੱਗੇ ਚਲੀ ਗਈ ਇਹ। ਅਸੀਂ ਪਹਿਲਾਂ ਵੀ ਕਹਿੰਦੇ ਕਿ ਪਿਛਲਿਆਂ ਨੂੰ ਚੰਗੇ ਕਹਾਊਗੀ, ਅੱਜ ਲੋਕ ਕਹਿਣ ਲੱਗ ਗਏ ਕਿ ਇਦੋਂ ਜਿਹੜੀਆਂ ਪਹਿਲਾਂ ਸਰਕਾਰਾਂ ਤੇ ਉਹ ਚੰਗੀਆਂ ਨੇਗੀਆਂ। ਪੰਜਾਬ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਭਗਵੰਤ ਮਾਨ ਨੇ ਕਰਤਾ ਕਿ ਸਾਡੀਆਂ ਧੀਆਂ ਭੈਣਾਂ ਟੀਚਰ ਉਹ ਸੜਕਾਂ ਤੇ ਉਤਰੇ ਹੋਏ ਹੈਗੇ, ਹਰੇਕ ਮੁਲਾਜ਼ਮ ਵਰਗ ਸੜਕਾਂ ਤੇ ਆ, ਰੋਡਵੇਜ਼ ਦੇ ਮੁਲਾਜ਼ਮ ਨੇ ਉਹ ਹੜਤਾਲ ਕਰਕੇ ਬੈਠੇ ਆ, ਬਵੰਜਾ ਸਵਾਰੀਆਂ ਤੋਂ ਵੱਧ ਨਹੀਂ ਚੜਾ ਰਹੇ, ਉਹਨਾਂ ਦੀਆਂ ਮੰਗਾਂ ਉਵੇਂ ਲਟਕਦੀਆਂ ਨੇ। ਤਾਂ ਇਹ ਤਾਂ ਜਿਹੜੀ ਸਰਕਾਰ ਹੈ ਇਹ ਨਾਂ ਦੀ ਸਰਕਾਰ ਹੀ ਨਹੀਂ ਹੈ ਕੋਈ। ਇਹ ਜਿਹੜੀ ਗੱਲ ਅੱਜ ਕਹਿ ਦਿੰਦਾ ਤੜਕੇ ਨੂੰ ਬਦਲ ਜਾਂਦਾ ਆਪਣੀ ਗੱਲ ਤੋਂ।
ਪ੍ਰਧਾਨ ਜੀ, ਰੋਡਵੇਜ਼ ਦੀ ਬੱਸਾਂ ਦੀ ਗੱਲ ਕੀਤੀ ਤੇ ਬੱਸਾਂ ਨੂੰ ਲੈ ਕੇ ਗੱਲ ਕਰੀਏ ਆਪਾਂ, ਜੇ ਅ, ਅੱਜ ਉਹਨਾਂ ਨੇ ਇੱਕ ਰੂਲ ਬਣਾਤਾ ਕਿ ਅਸੀਂ ਬਵੰਜਾ ਸਵਾਰੀਆਂ ਤੋਂ ਵੱਧ ਨਹੀਂ ਬਿਠਾਉਂਦੇ, ਕੀ ਇਹੀ ਕਾਰਨ ਆ ਕਿ ਬੱਸਾਂ 'ਚ ਫ੍ਰੀ ਸਫ਼ਰ ਇੱਕ ਲੇਡੀਜ਼ ਲਈ ਰੱਖਿਆ ਗਿਆ, ਔਰ ਜੇ ਅੱਜ ਕਿਰਾਇਆ ਲਾਗੂ ਹੁੰਦਾਗਾ ਤਾਂ ਉਹੀ ਬੱਸਾਂ ਦੇ ਵਿੱਚ ਸੌ ਸੌ ਸਵਾਰੀ ਚੜੂਗੀ, ਇਸ ਤੇ ਕੀ ਕਹਿਣਾ ਚਾਹੋਗੇ?
ਨਹੀਂ, ਇਹ ਇਹ ਜਿਹੜੀਆਂ ਉਹਨਾਂ ਨੇ ਫ੍ਰੀ ਕਰਕੇ ਨਹੀਂ ਕਰਿਆ, ਪਰ ਉਹਨਾਂ ਦੀ ਸਰਕਾਰ ਮੰਗਾਂ ਨਹੀਂ ਮੰਨਦੀ। ਜੇ ਉਹ ਬੱਸਾਂ ਹੀ ਰੋਕ ਦਿੰਦੇ ਆ ਫਿਰ ਸਾਡੀ ਪਬਲਿਕ ਕਿੰਨੀ ਪਰੇਸ਼ਾਨ ਹੋਣੀ ਹੈ। ਇਹ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਵੀ ਅਸੀਂ ਪਬਲਿਕ ਨੂੰ ਪਰੇਸ਼ਾਨ ਨਾ ਕਰੀਏ। ਇੰਨਾ ਕੁ ਉਹਨਾਂ ਨੇ ਕਰ ਲਿਆ ਕਿ ਬਵੰਜਾ ਸਵਾਰੀਆਂ ਤੋਂ ਅਸੀਂ ਤਰਵੰਜਾ, ਜਿਹੜੀ ਅਗਲੀ ਸਵਾਰੀ ਹੈ ਤਰਵੰਜਵੀਂ, ਉਹ ਨਹੀਂ ਬਿਠਾਵਾਂਗੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮੋਦੀ ਸਰਕਾਰ ਨਵਾਂ ਹਿੱਟ ਐਂਡ ਰਨ ਦਾ ਕਾਨੂੰਨ ਲੈ ਕੇ ਆਈ ਹੈ, ਉਹਦੇ ਵਿਰੋਧ ਦੇ ਵਿੱਚ ਸਾਰੇ ਡਰਾਈਵਰ ਆਪੋ ਆਪਣੇ ਜਿਹੜੇ ਉਹਦੇ ਧਰਨੇ ਮੁਜ਼ਾਹਰੇ ਕਰ ਰਹੇ ਨੇ, ਤਾਂ ਉਹਨਾਂ ਨੂੰ ਲੈ ਕੇ ਇਹਨਾਂ ਦੀਆਂ ਮੰਗਾਂ ਨੇ ਪੰਜਾਬ ਸਰਕਾਰ ਨਾਲ ਨੇ, ਸੈਂਟਰ ਨਾਲ ਨੇ, ਉਹਨਾਂ ਮੰਗਾਂ ਨੂੰ ਲੈ ਕੇ ਹੀ ਰੋਡਵੇਜ ਨੇ ਹੜਤਾਲ ਕੀਤੀ ਹੈ। ਅਸੀਂ ਸਾਰੀਆਂ ਜਥੇਬੰਦੀਆਂ ਦਾ ਸਮਰਥਨ ਕਰਦੇ ਹਾਂ, ਸਾਰੀਆਂ ਜਥੇਬੰਦੀਆਂ ਹਮਾਇਤ ਕਰਦੇ ਹਾਂ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿੱਦਾਂ ਦਾ ਵੀ ਉਹਨਾਂ ਸੰਘਰਸ਼ ਆਊਗਾ, ਜਿਸ ਤਰ੍ਹਾਂ ਸਾਡੀ ਜਥੇਬੰਦੀ ਨੂੰ ਸੁਨੇਹਾ ਲੱਗਦਾ, ਅਸੀਂ ਉੱਥੇ ਪਹੁੰਚਦੇ ਆਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜੋ ਦਿੱਲੀ ਦਾ ਤੁਹਾਡਾ ਟੀਚਾ ਮਿੱਥਿਆ ਗਾ, ਉਹ ਕਿੰਨੇ ਤਰੀਕ ਤੋਂ ਸਟਾਰਟ ਹੈਗਾ?
ਇਹ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਤੈਅ ਹੋਊਗਾ, ਕਿਉਂਕਿ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੇ ਅੰਦਰ ਜਥੇਬੰਦੀਆਂ ਆਉਂਦੀਆਂ ਨੇ ਉਹਨਾਂ ਦਾ ਅਜੇ ਤੱਕ ਮੀਟਿੰਗ ਤੈਅ ਨਹੀਂ ਹੋਈ ਦਿੱਲੀ ਦਾ। ਸਾਡਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੰਜਾਬ ਨਾਲ ਸੰਬੰਧਿਤ ਮੰਗਾਂ ਨੇ, ਛੇ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਅਸੀਂ ਡੀਸੀ ਦਫ਼ਤਰਾਂ ਦੇ ਅੱਗੇ ਬੈਠ ਰਹੇ ਹਾਂ। ਦਸ ਫਰਵਰੀ ਨੂੰ ਵੱਡਾ ਐਲਾਨ ਕਰਾਂਗੇ, ਜੇ ਭਗਵੰਤ ਮਾਨ ਨਾ ਜਾਗਿਆ ਤਾਂ ਚੰਡੀਗੜ੍ਹ ਜਾਵਾਂਗੇ। ਉਹ ਭਗਵੰਤ ਮਾਨ ਜ਼ੋਰ ਲਾ ਲੇ ਆਪਣਾ ਰੋਕਣ ਦਾ, ਜਿਹੜੀ ਤਰੀਕ ਤੈਅ ਹੋ ਗਈ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਐਲਾਨ ਹੁੰਦਾ, ਪੱਤੇ ਦਿਖਾ ਕੇ ਖੇਡਦੇ ਹਾਂ, ਅਸੀਂ ਉੱਥੇ ਪਹੁੰਚਾਂਗੇ, ਚਾਹੇ ਤਾਕਤ ਜਿੰਨੀ ਮਰਜ਼ੀ ਭਗਵੰਤ ਮਾਨ ਸਰਕਾਰ ਲਾ ਲੇ ਆਪਦੀ।
ਬਿਲਕੁਲ ਜੀ, ਇਹਨਾਂ ਨੇ ਸਰਕਾਰ ਤੱਕ ਪਹੁੰਚਣ ਦੀ ਗੱਲ ਕੀਤੀ, ਅਸੀਂ ਗੱਲ ਕਰਾਂਗੇ ਹੋਰ ਵੀ। ਅ, ਹਾਂਜੀ, ਜੇ ਆਪਾਂ ਗੱਲ ਕਰੀਏ ਭਗਵੰਤ ਮਾਨ ਦਾ ਤਾਂ ਇਹ ਵੀ ਕਹਿਣਾ ਗਾ, ਪਹਿਲਾਂ ਸਭ ਤੋਂ ਤੁਹਾਡਾ ਨਾਮ ਕੀ ਆ?
ਬਾਈ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹਸਨ, ਬਲਾਕ ਆਗੂ ਮਲੇਰਕੋਟਲਾ।
ਜੇ ਗੱਲ ਕਰੀਏ ਜਿੱਦਾਂ ਇਹਨਾਂ ਨੇ ਕਿਹਾ ਕਿ ਅਸੀਂ ਭਗਵੰਤ ਮਾਨ ਤੱਕ ਪਹੁੰਚਾਂਗੇ, ਪਰ ਭਗਵੰਤ ਮਾਨ ਦਾ ਤਾਂ ਇਹ ਕਹਿਣਾ ਕਿ ਅ, ਮੇਰੇ ਤੁਸੀਂ ਧਰਨੇ ਨਾ ਦੇਵੋ, ਮੇਰੇ ਨਾਲ ਆ ਕੇ ਗੱਲਬਾਤ ਕਰੋ, ਮੈਂ ਗੱਲਬਾਤ ਰਾਹੀਂ ਤੁਹਾਡੇ ਹ- ਮਸਲੇ ਹੱਲ ਕਰੂੰਗਾ।
ਦੇਖੋ ਜੀ, ਗੱਲਬਾਤ ਕਰਨ ਵਾਸਤੇ ਸਾਡੀ ਜਥੇਬੰਦੀ, ਸਾਡੇ ਸੂਬੇ ਦੇ ਆਗੂ ਗਏ ਨੇ, ਪਰ ਉਹਦਾ ਫਿਰ ਕੋਈ ਸਿੱਟਾ ਨਹੀਂ ਨਿਕਲਿਆ। ਕਈ ਵਾਰ ਤਾਂ ਭਗਵੰਤ ਮਾਨ ਨੇ ਟਾਈਮ ਦਿੱਤਾ, ਹਾਜ਼ਰ ਨਹੀਂ ਹੋਇਆ। ਕਈ ਵਾਰ ਮੀਟਿੰਗ ਹੋਈ ਤੇ ਉਹਦੇ ਮਸਲੇ ਹੱਲ ਨਹੀਂ ਹੋਏ, ਕੋਈ ਸਿੱਟਾ ਨਹੀਂ ਨਿਕਲਿਆ। ਗੱਲ ਕਰਨ ਵਾਸਤੇ ਅਸੀਂ ਟੇਬਲ ਤੇ ਬੈਠੇ ਸੀਗੇ, ਭਗਵੰਤ ਮਾਨ ਨੇ ਉਹ ਕੋਈ ਚੱਜ ਦਾ ਰਿਸਪੌਂਸ ਨਹੀਂ ਦਿੱਤਾ ਹੈਗਾ।
ਕਿਉਂਕਿ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕਿ ਇੱਕ ਲੋਲੀਪੌਪ ਦਿੱਤੇ ਜਾਂਦੇ ਨੇ ਕਿਸਾਨਾਂ ਨੂੰ, ਅ, ਕਿਸਾਨਾਂ ਨੂੰ ਕੀ ਹਰ ਇੱਕ ਨੂੰ ਜੋ ਮੰਗਾਂ ਲੈ ਕੇ ਪੰਜਾਬ ਦੇ ਵਿੱਚ ਅ, ਸੰਘਰਸ਼ ਕਰ ਰਹੇ ਨੇ?
ਦੇਖੋ, ਸਰਕਾਰ ਆ ਇਹ, ਪਹਿਲਾਂ ਤਾਂ ਇਹਨੇ ਚੰਨੀ ਵਾਂਗੂ ਵਾਅਦੇ ਵੱਡੇ ਕੀਤੇ ਆ। ਪਹਿਲੀ ਗੱਲ ਤਾਂ ਇਹ ਆ ਵੀ ਲੋਕਾਂ ਨੇ ਇਹ ਤੋਂ ਕੁਝ ਮੰਗਿਆ ਨਹੀਂ ਸੀ, ਕਿਉਂਕਿ ਪਹਿਲੀ ਵਾਰ ਸਰਕਾਰ ਬਣੀ ਹੈ। ਲੋਕਾਂ ਨੂੰ ਤਾਂ ਇਹ ਸੀਗਾ ਵੀ ਆਪਦੇ ਆਪ ਸਰਕਾਰ ਨੇ ਮਤਲਬ ਲੋਕਾਂ ਦੇ ਮਸਲੇ ਹੱਲ ਕਰਨੇ ਆ। ਇਹਨੇ ਲੋਕਾਂ ਨੂੰ ਹੀ ਆਪਦੀਆਂ ਮਤਲਬ ਗੱਲਾਂ ਰੱਖੀਆਂ ਵੀ ਮੈਂ ਤੁਹਾਨੂੰ ਆਹ ਦੇਊਂ, ਮੈਂ ਤੁਹਾਨੂੰ ਉਹ ਦੇਊਂ। ਕਿਸੇ ਨੇ ਤਾਂ ਕੋਈ ਕੱਖ ਨਹੀਂ ਮੰਗਿਆ ਸੀ, ਪਰ ਜਿਹੜਾ ਕੁਛ ਇਹਨੇ ਕਿਹਾਗਾ ਹੁਣ ਇਹ ਉਹ 'ਤੇ ਪੂਰ ਨਹੀਂ ਉਤਰ ਰਿਹਾ। ਇਸ ਕਰਕੇ ਲੋਕਾਂ ਦੇ ਮਨਾਂ 'ਚ ਰੋਸ ਆ, ਫੇਲ ਸ- ਸਰਕਾਰ ਇਹ ਫੇਲ ਹੋ ਚੁੱਕੀ ਹੈਗੀ।
ਜੇ ਗੱਲ ਕਰੀਏ ਜਿੱਦਾਂ ਅੱਜ ਛੱਬੀ ਜਨਵਰੀ ਦਾ ਦਿਨ ਆ ਤੇ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਮੈਂ ਤਾਂ ਸਾਰੇ ਹਸਪਤਾਲਾਂ ਦੇ ਵਿੱਚ ਦਵਾਈ ਕੋਈ ਵੀ ਅ, ਬਾਹਰੋਂ ਨਹੀਂ ਲੈਣ ਦੀ ਲੋੜ, ਜੋ ਜੇ ਕੋਈ ਐਕਸਰਾ ਮਸ਼ੀਨ ਖਰਾਬ ਆ ਅੰਦਰ ਉਹ ਵੀ ਅਸੀਂ ਬਾਹਰੋਂ ਕਰਾਵਾਂਗੇ, ਸਰਕਾਰ ਪੈਸੇ ਦਊ। ਇਹ ਫੈ ਇਸ ਫੈਸਲੇ ਨੂੰ ਤੁਸੀਂ ਕੀ ਕਹੋਗੇ?
ਹਾਂ, ਇਹ ਬਹੁਤ ਵਧੀਆ ਕੀਤਾ। ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ, ਆਹ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਆ, ਇੱਥੇ ਕਾਲੇ ਪੀਲੀਏ ਦੀ ਦਵਾਈ ਸਰਕਾਰੀ ਹਸਪਤਾਲ ਦੇ ਵਿੱਚ ਹੈਗੀ ਸੀ। ਉੱਥੇ ਇੱਕ ਗਰੀਬ ਅ, ਆਦਮੀ ਦਵਾਈ ਲੈਣ ਕਾਲੇ ਪੀਲੀਏ ਦੀ ਆਇਆ, ਉੱਥੋਂ ਇਹ ਮੈਡੀਕਲ ਸਟੋਰ ਦਾ ਜਿਹੜਾ ਸਰਕਾਰੀ ਹਸਪਤਾਲ ਦੇ ਅੰਦਰ ਇਹ ਕਿਹਾ ਗਿਆ ਵੀ ਕਾਲੇ ਪੀਲੀਏ ਦੀ ਦਵਾਈ ਹੈ ਨਹੀਂ ਗੀ। ਫਿਰ ਉੱਥੇ ਇੱਕ ਆਮ ਆਦਮੀ ਪਾਰਟੀ ਦਾ ਕੋਈ ਆਗੂ ਆਇਆ, ਉਹਨੇ ਕਿਹਾ ਵੀ ਮੈਂ ਆਮ ਆਦਮੀ ਪਾਰਟੀ ਦਾ ਆਗੂ ਆ। ਫਿਰ ਉਹਨੂੰ ਇਹ ਗੱਲ ਕਹੀ ਗਈ ਵੀ ਤੂੰ ਅੰਦਰਲੇ ਪਾਸੇ ਦੀ ਆ ਕੇ ਕਾਲੇ ਪੀਲੀਏ ਦੀ ਦਵਾਈ ਲੈ ਲਾ। ਦੇਖੋ, ਝੂਠ ਬੋਲਦੇ ਆ ਇਹ। ਜਿਹੜੇ ਇਹਨਾਂ ਦੇ ਕੋਈ ਖਾਸਮ ਖਾਸ ਨੇ, ਉਹਨਾਂ ਨੂੰ ਦਵਾਈ ਜਾਂ ਉਹਨਾਂ ਨੂੰ ਕੋਈ ਫੈਸਿਲਿਟੀ ਮਿਲਦੀ ਆ। ਜਿਹੜੇ ਆਮ ਲੋਕ ਨੇ, ਆਮ ਘਰਾਂ ਦੇ ਨੇ, ਉਹ ਤਾਂ ਪਹਿਲਾਂ ਵੀ ਦੁਖੀ ਸੀ, ਇਹ ਇਸ ਸਰਕਾਰ ਤੋਂ ਅੱਜ ਵੀ ਦੁਖੀ ਨੇ।
ਪ੍ਰਧਾਨ ਜੀ, ਇੱਕ ਆਪਾਂ ਗੱਲ ਹੋਰ ਕਰੀਏ ਨਸ਼ਿਆਂ ਨੂੰ ਲੈ ਕੇ, ਅ, ਪੰਜਾਬ ਦੇ ਵਿੱਚ ਪੋਸਤ ਦੀ ਮੰਗ ਕੀਤੀ ਜਾਂਦੀ ਹੈ ਕਿਸਾਨ ਜਥੇਬੰਦੀਆਂ ਵੱਲੋਂ ਵੀ, ਆਮ ਅ, ਲੋਕਾਂ ਵੱਲੋਂ ਵੀ ਮੰਗ ਕੀਤੀ ਜਾਂਦੀ ਹੈ। ਜੇ ਗੱਲ ਕਰੀਏ ਸਰਕਾਰੀ ਹਸਪਤਾਲਾਂ ਵਿੱਚ ਵਿਕਦੀਆਂ ਗੋਲੀਆਂ ਜੋ ਨਸ਼ਾ ਛਡਾਊ ਨੇ, ਕਿ ਉਹ ਨਸ਼ਾ ਛਡਾਊ ਗੋਲੀਆਂ ਦੇ ਵਿੱਚ ਜ਼ਿਆਦਾਤਰ ਨੌਜਵਾਨ ਮੁੰਡੇ ਜਾਂ ਬਜ਼ੁਰਗ ਦਿਖਾਈ ਦੇ ਰਹੇ ਨੇ ਜਾਂ ਪੂਰੇ ਜੋ ਸਜੇ ਧਜੇ ਹੁੰਦੇ ਨੇ ਉੱਥੇ ਪਹੁੰਚੇ ਹੁੰਦੇ ਨੇ, ਕਿ ਇਹਨਾਂ ਇਹ ਨਸ਼ਾ ਛਡਾ ਰਹੇ ਨੇ ਜਾਂ ਲਾ ਰਹੇ ਨੇ?
ਦੇਖੋ, ਜਿਹੜੀ ਉਹ ਨਸ਼ਾ ਛਡਾਊ ਗੋਲੀ ਆ, ਉਹ ਤਾਂ ਚਿੱਟੇ ਦਾ ਹੀ ਤੋੜ ਆ ਇੱਕ।
ਉਹ ਵੀ ਬਹੁਤ ਜ਼ਹਿਰੀਲੀ ਗੋਲੀ ਆ, ਮਾਰ ਰਹੀ ਆ ਲੋਕਾਂ ਨੂੰ, ਬਹੁਤ ਘਟੀਆ ਹਰਕਤ ਆ। ਉਹ ਜੀਭ ਵਾਲੀ ਗੋਲੀ ਦਾ ਮਸਲਾ ਹੱਲ ਨਹੀਂ ਹੈਗਾ। ਨਸ਼ਾ ਜੇ ਕੋਈ ਚਿੱਟਾ ਬੰਦ ਕਰਨਾ, ਕੋਈ ਸ਼ਰਾਬ ਅਫੀਮ ਭੁੱਕੀ ਬੰਦ ਕਰਨੀ ਹੈ, ਜੀਭ ਵਾਲੀ ਗੋਲੀ ਹੱਲ ਨਹੀਂ ਹੈਗਾ। ਉਹਦਾ ਪ੍ਰੋਪਰ ਇਲਾਜ ਹੋਵੇ, ਬੰਦੇ ਦੇ ਟੈਸਟ ਹੋਣ, ਕੋਈ ਮੈਡੀਕਲ ਸਹੂਲਤ ਵਧੀਆ ਮਿਲੇ। ਜੀਭ ਵਾਲੀ ਗੋਲੀ ਦੇ ਕੇ ਅਸੀਂ ਤਾਂ ਇੱਕ ਨਸ਼ੇ ਤੋਂ ਹਟਾਇਆ, ਇਹਦਾ ਮਤਲਬ ਫਿਰ ਅਸੀਂ ਦੂਜੇ ਤੇ ਲਾਤਾ, ਇਹ ਚੀਜ਼ ਨਹੀਂ ਹੈਗੀ। ਕੋਈ ਵਧੀਆ ਇਲਾਜ ਕੀਤਾ ਜਾਵੇ ਹਸਪਤਾਲਾਂ 'ਚ, ਕੋਈ ਵਧੀਆ ਸਹੂਲਤ ਮਿਲੇ। ਤੁਸੀਂ ਸਰਕਾਰੀ ਹਸਪਤਾਲ ਮਲੇਰਕੋਟਲਾ ਜਾ ਕੇ ਦੇਖੋ, ਗੰਦ ਪਿਆ ਪਿਆ। ਮਲੇਰਕੋਟਲੇ ਸਰਕਾਰੀ ਹਸਪਤਾਲ ਦੇ ਗੇਟ ਤੋਂ ਲੈ ਕੇ ਐਮਰਜੈਂਸੀ ਤੱਕ ਲੁੱਟੇ ਲੁੱਟਾ, ਚਾਹੇ ਕੋਈ ਮਤਲਬ ਪਰਚੀ ਵਾਲਾ ਲਾ ਲਓ, ਸਟੈਂਡ ਵਾਲਾ, ਚਾਹੇ ਗਾਹਾਂ ਲਾ ਲਓ, ਕਿਸੇ ਦਾ ਕੋਈ ਮਸਲਾ ਹੱਲ ਨਹੀਂ ਹੈਗਾ। ਸਾਰੀਆਂ ਹੀ ਗੇਟ ਤੋਂ ਲੈ ਕੇ ਮੈਂ ਐਮਰਜੈਂਸੀ ਤੱਕ ਲੁੱਟ ਪਈ ਆ, ਆਮ ਲੋਕ ਪਰੇਸ਼ਾਨ ਹੋ ਰਹੇ ਨੇ।
ਜੇ ਗੱਲ ਕਰੀਏ ਅੱਜ ਦੇ ਸੰਘਰਸ਼ ਨੂੰ ਲੈ ਕੇ ਜੋ ਤੁਸੀਂ ਸਟਾਰਟ ਕੀਤਾ ਗਾ, ਕਿੰਨਾ ਕੁ ਲੰਬਾ ਜਾ ਸਕਦਾ ਔਰ ਕਿੱਥੇ ਜਾ ਕੇ ਧਰਨਾ ਲਾਉਣਾ ਗਾ? ਮੈਂ ਲਾਸਟ 'ਚ ਇਹੀ ਗੱਲ ਕਰਾਂਗਾ।
ਦੇਖੋ, ਅਸੀਂ ਰਾੜਮਾ ਪਿੰਡ ਤੋਂ ਜਿਹੜਾ ਸਾਡਾ ਮੋਰਚਾ ਚੱਲ ਰਿਹਾ ਹੈਗਾ, ਇਹ ਵੀ ਕਿਸਾਨਾਂ ਨੂੰ ਪੈਸੇ ਨਹੀਂ ਮਿਲੇ, ਜ਼ਮੀਨ ਕਿਸਾਨਾਂ ਦੀ ਸਰਕਾਰ ਹੜੱਪਣ ਆ ਗਈ, ਦੱਬਣ ਆ ਗਈ। ਇਹ ਮੋਰਚਾ ਸਾਡਾ ਕਈ ਮਹੀਨਿਆਂ ਤੋਂ ਲੈ ਕੇ ਲਗਾਤਾਰ ਚੱਲ ਰਿਹਾ ਹੈਗਾ। ਇੱਥੋਂ ਲੈ ਕੇ ਅਸੀਂ ਰਾੜਮਾ ਤੋਂ ਮਤਲਬ ਮਲੇਰਕੋਟਲਾ ਹੋ ਕੇ ਐਸ ਡੀ ਐਸ ਡੀ ਦੀ ਕੋਠੀ ਮੂਹਰੇ ਜਾ ਕੇ ਸਮਾਪਤੀ ਕਰਨੀ। ਉੱਥੋਂ ਦੋ ਸਾਡੇ ਬੁਲਾਰੇ ਆ ਜਿਹੜੇ ਉਹ ਜ਼ਿਲ੍ਹਾ ਆਗੂ ਜਾਂ ਹੋਰ ਬੋਲਣਗੇ, ਬੋਲ ਕੇ ਉੱਥੇ ਸਮਾਪਤੀ ਕਰਾਂਗੇ।
ਜੇ ਗੱਲ ਕਰੀਏ ਜ਼ਮੀਨਾਂ ਹੜੱਪਣ ਨੂੰ ਲੈ ਕੇ, ਕੀ ਕਿਸਾਨਾਂ ਨੂੰ ਉਹਨਾਂ 'ਚ ਕਿਸਾਨਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ ਜੋ ਜਿਨ੍ਹਾਂ ਦੀ ਜ਼ਮੀਨਾਂ ਸੜਕ ਦੇ ਵਿੱਚ ਆਈਆਂ ਨੇ?
ਦੇਖੋ ਜੀ, ਗੱਲ ਇਹ ਹੈ, ਜੇ ਕਿਸਾਨ ਜਿੱਥੇ ਅਸੀਂ ਰਾੜਮਾ ਪਿੰਡ ਖੜ੍ਹੇ ਹਾਂ, ਜੇ ਉਰੇ ਰੁਪਈਏ ਮਿਲੇ ਹੁੰਦੇ, ਇਹ ਧਰਨਾ ਨਾ ਲੱਗਿਆ ਹੁੰਦਾ, ਅਗਲਾ ਆਪਦੇ ਘਰੇ ਵਗ ਜਾਂਦਾ। ਪਹਿਲੀ ਗੱਲ ਤਾਂ ਸਾਡੇ ਤੋਂ ਬਿਨਾਂ ਪੁੱਛੇ ਸਾਡੀ ਜ਼ਮੀਨ 'ਤੇ ਕਬਜ਼ਾ ਗਾ। ਸਰਕਾਰ ਸਾਡੇ ਤੋਂ ਪਹਿਲਾਂ ਤਾਂ ਇਹ ਨਹੀਂ ਪੁੱਛ ਰਹੀ ਵੀ ਤੁਸੀਂ ਜ਼ਮੀਨ ਵੇਚਣੀ ਹੈ ਜਾਂ ਕੋਈ ਤੁਹਾਡੀ ਮਜਬੂਰੀ ਹੈ, ਫਿਰ ਸਾਨੂੰ ਉਹੋ ਜਿਹਾ ਭਾਅ ਨਹੀਂ ਮਿਲ ਰਿਹਾ, ਸਾਡੀ ਜ਼ਮੀਨ 'ਤੇ ਕਬਜ਼ਾ ਕਰ ਰਹੀ ਹੈ ਸਰਕਾਰ। ਆਹ ਜਿੱਥੇ ਖੜ੍ਹੇ ਹਾਂ ਇੱਥੇ ਦੋ ਰੁਪਈਏ ਦਿੱਤੇ ਨਹੀਂ ਕਿਸਾਨ ਨੂੰ, ਪਰ ਹੜੱਪਣ ਵਾਸਤੇ ਆ ਗਏ ਸੀਗੇ। ਇਹ ਲੋਕ ਤਾਕਤ ਆ, ਜਿਹੜੀ ਲੋਕ ਤਾਕਤ ਖੜ੍ਹੀ ਹੋਈ ਆ ਤਾਂ ਮਤਲਬ ਕਿਸਾਨ ਦੀ ਜ਼ਮੀਨ ਬਚੀ ਹੈਗੀ।
ਬਿਲਕੁਲ ਜੀ, ਇਹ ਕਿਸਾਨਾਂ ਦੇ ਜੋ ਮੰਗਾਂ ਤੇ ਜੋ ਟੀਚਾ ਇਹਨਾਂ ਨੇ ਦੱਸਿਆ ਕਿ ਅਸੀਂ ਅੱਜ ਤੋਂ ਸਾਡਾ ਸੰਘਰਸ਼ ਸ਼ੁਰੂ ਆ। ਜ਼ਮੀਨਾਂ ਨੂੰ ਲੈ ਕੇ ਗੱਲ ਕਰੀਏ ਜੋ ਸੜਕ ਦੇ ਵਿੱਚ ਆਈਆਂ ਨੇ, ਇਹਨਾਂ ਦਾ ਕਹਿਣਾ ਕਿ ਰਾੜਵਾਂ ਵਾਸੀਆਂ ਨੂੰ ਅਜੇ ਤੱਕ ਪੂਰੀ ਤਰ੍ਹਾਂ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਅਸੀਂ ਕੋਸ਼ਿਸ਼ ਅਸੀਂ ਇਸ ਨੂੰ ਲੈ ਕੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਪੱਕੇ ਤੌਰ ਤੇ ਲਾ ਰਹੇ ਹਾਂ। ਹਰ ਇੱਕ ਪੰਜਾਬ ਦੇ ਵਿੱਚ ਹਰ ਇੱਕ ਸ਼ਹਿਰ ਦੇ ਵਿੱਚ ਜਾ ਕੇ ਧਰਨੇ ਦੇਵਾਂਗੇ ਤੇ ਆਉਣ ਵਾਲੇ ਜੋ ਇਹਨਾਂ ਦਾ ਟਾਈਮ ਦਿੱਤਾ ਗਿਆ ਦਿੱਲੀ ਜਾ ਕੇ ਵੀ ਅਸੀਂ ਧਰਨੇ ਦੇਵਾਂਗੇ। ਤੁਸੀਂ ਦੇਖ ਰਹੇ ਹੋ ਖਬਰਾਂ ਵਾਲੇ, ਮਲੇਰਕੋਟਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।